ਤੇ ਚੈਨਲ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਅੱਜ ਫੇਰ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ। ਟਾਈਮ ਹੋ ਗਿਆ ਬਾਈ ਛੇ ਵੱਜ ਕੇ ਇਕਵੰਜਾ ਮਿੰਟ ਤੇ ਸੱਤ ਮਈ ਦੋ ਹਜ਼ਾਰ ਪੱਚੀ ਜਿਹੜੀ ਹੋ ਗਈ ਆ ਜੀ ਅੱਜ।
ਅੱਜ ਲੜਾਈ ਵੀ ਲੱਗ ਜਾਣੀ ਆ।
ਅੱਜ ਲੜਾਈ ਲੱਗੂਗੀ?
ਮੈਂ ਕਿਹਾ ਭੈਣ ਚੋ।
ਉਹ ਤੂੰ ਕਿਉਂ ਐਵੇਂ ਮਰਾਉਣੇ ਆ ਬੰਦੇ? ਸੋਨੂੰ ਸਭ ਤੋਂ ਪਹਿਲਾਂ ਜਾਊਗਾ। ਸੋਨੂੰ ਯਾਰ ਠੱਲ ਕੇ ਮੂਹਰੇ ਆਪਾਂ ਟਮਾਟਰ ਟਮੂਟਰ ਖੱਖਣਾ ਚਲਾ ਦਿਆਂਗੇ, ਜੋ ਜਿਹਾ ਹੋਇਆ ਤਾਂ ਆਪਾਂ ਜੋ ਜਿਹਾ ਹੈਗਾ ਯਾਰ ਉਹ ਜਿਹਾ ਤਾਂ ਕਰਾਂਗੇ ਕੋ ਕਿ ਨਹੀਂ?
ਹੂੰ ਸਹੀ ਗੱਲ ਆ,
ਨਹੀਂ ਗੰਢੂ ਭਰਾ ਕੇ ਲੈ ਜਾਂਗੇ, ਜਿੰਨਾ ਕੁ ਹੋਇਆ ਤਾਂ ਉਹਨਾਂ ਕੀ ਕਰਨਾ ਸੀ ਕਿ ਨਹੀਂ?
ਸਹੀ ਗੱਲ ਆ।
ਤੁਹਾਨੂੰ ਇਧਰ ਲੱਗਿਆ ਪਿਆ, ਕਹਿੰਦਾ ਲੜਾਈ ਲੱਗਣੀ ਅੱਜ। ਮੈਂ ਵੀ ਕੇਵਲ ਨੂੰ ਅੱਗੇ ਛੇੜ ਕੇ ਮੈਂ ਕਿਹਾ ਕੇਵਲ ਛੇ ਛੇ ਦੀ ਬੋਲੀ ਕਰ ਦੇ, ਕਦੇ ਕਹਿੰਦਾ ਲੜਾਈ ਲੱਗ ਜੇ। ਹੈਂ ਤਾਂ ਹੁਣ ਆਪਾਂ ਘਰੇ ਚੱਲੀਏ।
ਹਾਂ
ਕਾਹਦੀ ਲੜਾਈ ਲੱਗਣੀ ਹੈ ਯਾਰ ਤੁਹਾਨੂੰ ਹੁਣ ਕਿ ਲੱਗੂਗੀ?
ਨਹੀਂ ਲੱਗਦੀ।
ਹਾਂ
ਆਇਆ ਇੱਕ ਡਰਾਮਾ ਆਈ ਆ, ਲੜਾਈ ਕਾਦੀ ਆ?
ਹਾਂ ਡਰਾਮਾ ਹੀ ਆ। ਉਧਰੋਂ ਕਹਿੰਦੇ ਅਸੀਂ ਜਹਾਜ਼ ਸੱਟ ਲਏ ਤਿੰਨ ਚਾਰ, ਇਧਰੋਂ ਇਹ ਕਹਿੰਦੇ ਤਿੰਨ ਚਾਰ ਅਸੀਂ ਸੱਟ ਲਏ, ਹੁਣ ਅਸੀਂ ਚੱਲੀ ਚੱਲੀ ਜਾਂਦਾ ਬਸ।
ਕੁਛ ਨਹੀਂ ਹੋਣਾ ਭਰਾਵਾ।
ਨਾਗ ਆ ਕੇ ਬਾਈ ਤਿੰਨ ਤੇ ਦੋ ਪੰਜ ਤੇ live ਹੋ ਗਿਆ। ਤੇ ਜਲਦੀ ਜਲਦੀ ਸ਼ੇਅਰ ਕਰਕੇ ਵੀਡੀਓ ਮਿੱਤਰੋ ਛੇਤੀ ਤੋਂ ਛੇਤੀ ਜੁੜ ਜਾ ਕਰੋ ਚੈਨਲ ਦੇ ਨਾਲ ਬਾਈ। ਤੇ ਫਿਰ ਦੱਸਦੇ ਤੁਹਾਨੂੰ ਅੱਜ ਜਿਹੜੇ ਤਾਜ਼ੇ ਤਾਜ਼ੇ ਰੇਟ ਜਿਹੜੇ ਕੀ ਰਹਿਣ ਵਾਲੇ ਆ। ਸਾਨੂੰ ਅੱਜ ਬਾਈ ਸਬਜ਼ੀ ਕਿਵੇਂ ਤੇਜ਼ ਰਹੀ ਤੇ ਮੰਦੀ ਰਹੀ ਅੰਦਰ ਯਾਰ? ਹੈਂ ਪਰ ਇੱਕ ਗੱਲ ਆ ਵੀ ਤੁਹਾਨੂੰ ਤਾਂ ਭਾਵੇਂ ਮੰਦੀ ਹੋਵੇ ਅੰਦਰ ਤੁਸੀਂ ਤਾਂ ਤੇਜ਼ ਹੀ ਕਹਿਣਾ।
ਨਹੀਂ, ਮਹਿੰਗੀ ਆ,
ਹੁਣ ਹੱਸੂਗਾ ਇਹ ਕਿਉਂਕਿ ਗੱਲ ਸਹੀ ਆ ਬਈ, ਜੇ ਇਹ ਤੇਜ਼ ਕਹਿਣਗੇ ਤਾਂ ਫੇਰ ਹੀ ਇਹਨਾਂ ਦੀ ਗਾਂਹ ਤੇਜ਼ ਵਿਕਣੀ ਆ ਕਿ ਨਹੀਂ? ਸੋਨੂੰ ਸੁਨੀਲ ਆ ਕਿ ਸੋਨੂੰ ਤੇਰਾ ਨਾਂ?
ਸੌਦਾ ਮਹਿੰਗਾ। ਸੋਨੂੰ ਵੀ ਆ, ਸੁਨੀਲ ਵੀ ਆ।
ਅੱਛਾ ਸੋਨੂੰ ਠੱਗ ਵੀ ਆ, ਉਹਦਾ ਤੈਨੂੰ ਛੇੜ ਦਿੰਦੀਆਂ, ਬੰਦਾ ਸਹੀ ਆ ਇਹ।
ਨਹੀਂ, ਠੱਗ ਬਹੁਤ ਆ ਯਾਰ।
ਹੈਂ
ਇੱਕ ਇੱਕ ਪਰਸੋਂ ਨਿੰਬੂ ਲਾ ਗਿਆ ਸੱਠ ਰੁਪਏ ਪਈਆ, ਤੀਹਾਂ ਦੇ ਸੌ ਗ੍ਰਾਮ ਸੱਤਰ ਰੁਪਏ ਪਈਆ ਪੈ ਗਏ
ਅੱਛਾ ਅੱਛਾ ਸੱਤਰ ਰੁਪਈਏ, ਇੰਨੇ ਮਹਿੰਗੇ ਕਿਹੜਾ ਨਿੰਬੂ ਲਾ ਗਿਆ ਏ?
ਪਈਆ। ਹਾਂ, ਉਹ ਲਾ ਗਿਆ ਉਹੀ
ਚਾਰ ਸੌ ਰੁਪਈਏ ਕਿਲੋ।
ਤੇ ਉਹ ਕਹਿੰਦੇ ਸਸਤਾ ਸਬਜ਼ੀ ਵਾਲਾ ਉਹ, ਤੇ ਮੈਂ ਚੱਲ ਵੇਖ ਲਓ, ਤੇ ਮੈਂ ਉਹ ਸਸਤਾ ਸਬਜ਼ੀ ਵਾਲਾ ਨਿੰਬੂ ਇੰਨੇ ਮਹਿੰਗੇ
ਤੂੰ ਕੀ ਰੇਟ ਲਾਉਂਦਾ ਨਿੰਬੂ?
ਆਪਾਂ ਵੇਚਦੇ ਵੀਰੇ ਚਾਲੀ ਰੁਪਏ ਪਈਆ।
ਯਾਨੀ ਅੰਦਰ ਸੌ ਰੁਪਈਏ ਕਿਲੋ ਦੇ ਨੇੜੇ ਤੇੜੇ ਨਿੰਬੂ ਹੈਗੇ ਆ
ਇੱਕ ਸੌ ਬਾਹਰ ਇੱਕ ਸੌ ਚਾਲੀ ਪਾਈ ਜਾਂਦੇ ਆ, ਇੱਕ ਸੌ ਚਾਲੀ ਲਿਆਂਦੇ ਵਧੀਆ ਨਿੰਬੂ ਸਾਟ
ਹਨਾ? ਹਾਂ ਹਾਂ ਤੇ ਆਹੋ ਯਾਰ ਇੰਨੀ ਕੁ ਤਾਂ ਫਿਰ ਮਿਹਨਤ ਕਿਹੜਾ ਸਾਰੇ ਵਿਕਦੇ ਆ ਸਾਲੇ, ਕਿਵੇਂ ਕਹਿੰਦੇ ਆ?
ਦੋ ਕਿਲੋ ਲਿਆ।
ਹਾਂ ਕੇਲੇ ਬੜੇ ਵਧੀਆ ਰੱਖੀ ਬੈਠਾ ਸੋਨੂੰ, ਹਰੇ ਹਰੇ ਲਿਆ ਅੱਜ ਤਾਂ। ਹਰੇ ਤਾਂ ਲਿਆਉਣੇ ਪੈਂਦੇ ਵੀ ਜੇ ਅੱਜ ਨਾ ਵਿਕੇ ਕੱਲ ਨੂੰ ਕੱਢ ਤਾਂ ਜਾਣਗੇ ਸਾਲੇ।
ਨਹੀਂ ਨਹੀਂ, ਅੱਜ ਵੇਖਿਆ ਧੁੱਪ ਨਾ ਖਰਾਬ ਹੋ ਜਾਂਦਾ ਧੁੱਪੇ।
ਜੇ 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 ਪਹਿਲਾਂ ਹੀ ਪੀਲੇ ਲਿਆਂਦੇ ਤੇ ਫੇਰ ਉੱਥੇ ਵੀ ਚੱਲਦੇ ਆ, ਹਾਂ ਉੱਥੇ ਵੀ ਜਾ ਕੇ ਆਈਦਾ।
ਇਹ ਤੈਨੂੰ ਕੀ ਦੱਸੂਗਾ, ਇਹਦੇ ਕੋਲ ਲੱਗ ਜਾਣਾ।
ਹੋਰ ਸੁਣਾ, ਆ ਅੱਜ ਅੱਜ ਲਿਆਂਦੀ ਨੀ ਸਬਜ਼ੀ?
ਸਸਤੇ ਸਸਤਾ ਭਾਅ ਸਬਜ਼ੀ ਦੇ ਕੇ ਆਇਆ, ਵੱਡਾ ਭਰਾ ਲੈ ਕੇ
ਠੀਕ ਹੈ, ਤੂੜੀ ਨੀ ਲਿਆਂਦੀ ਫਿਰ?
ਦੋਵੇਂ ਪਾਸੇ ਕੰਮ ਚੱਲਦਾ ਆ।
ਹੋਰ
ਹੁੰਦੇ ਆ ਬਾਈ ਬੰਦੇ ਦਿਮਾਗੀ। ਨਾਲੇ ਆ ਇੱਕ ਬੰਦਾ ਕਹ ਸਬਜ਼ੀ ਵੇਚ ਕੇ ਉਧਰੋਂ, ਇੱਕ ਬੰਦਾ ਹੁਣ ਤੂੜੀ ਵੇਚੀ ਜਾਂਦਾ ਕਹ।
ਕੀ ਕਰਕੇ ਲਾਈ ਬੈਠੇ ਆ,
ਆ ਕਿਹੜੀ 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 ਸਬਜ਼ੀ
ਖੀਰਾ ਤੇ ਟਮਾਟਰ ਸੀਗੇ।
ਕੀ ਰੇਟ ਵਿਕ ਗਿਆ?
ਖੀਰਾ ਮੈਂ ਤਾਂ ਵੇਚਿਆ ਤੇਰਾਂ ਰੁਪਏ।
ਤੇਰਾਂ। ਤੇ ਟਮਾਟਰ?
ਹਾਂ, ਨਹੀਂ, ਖੀਰਾ ਵਿਕਿਆ ਦਸ ਬਾਰਾਂ,
ਹਾਂ, ਟਮਾਟਰ ਵਿਕਿਆ ਤੇਰਾਂ ਹਨਾ,
ਟਮਾਟਰ ਮੈਂ ਤੇਰਾਂ ਵੇਚਿਆ, ਉਹ ਅਠਾਰਾਂ ਉੱਨੀ ਬੋਲੀ ਜਾਂਦਾ।
ਨਹੀਂ ਨਹੀਂ, ਟਮਾਟਰ ਮਹਿੰਗਾ
ਅਠਾਰਾਂ ਉੱਨੀ ਕਿਹੜਾ ਬੋਲੀ ਜਾਂਦਾ।
ਮੰਗੀ ਜਾਂਦੇ, ਮੈਂ ਤਾਂ ਤੜਕੇ ਹੀ ਕੱਢਤਾ ਚਾਰ ਵਜੇ ਦਾ ਹੀ ਕੱਢਿਆ।
ਅੱਛਾ, ਟਮਾਟਰ ਤੇਰਾਂ ਬਾਰੇ ਰੇਟ ਉਹੀ ਖੜੇ ਆ ਯਾਰ ਜਿਹੜੇ ਗਿਣਾਏ ਆ ਵੀਡੀਓ 'ਚ ਹਨਾ। ਲੈ ਬਈ ਰੇਟ ਵਾਲੇ ਫਿਲਹਾਲ ਉਹੀ ਖੜੇ ਆ। ਤੇ ਖੀਰਾ ਦਸ ਕੁ ਰੁਪਈਏ ਬਾਈਆਂ ਦਾ, ਦਸ ਬਾਰਾਂ ਰੁਪਈਏ ਮੈਂ ਵੇਚ ਕੇ ਆਇਆ, ਤੇ ਹੁਣ ਸੋਨੂੰ ਲੈ ਕੇ ਆਊਗਾ ਵੀਹ ਰੁਪਈਏ।
ਨਹੀਂ, ਆਪਾਂ ਤੀਹ ਵੇਚਦੇ ਆ।
ਤੀਹ ਵੇਚਦਾ ਸਹੀ।
ਉਹ ਮਕਾਨ ਪਾਇਆ ਹੁੰਦਾ, ਖਰਚਾ ਹੀ ਕੱਢਣਾ
ਹਾਂ ਬਈ ਯਾਰ ਮਿਹਨਤ ਤਾਂ ਕਰਨੀ ਆ, ਮਿਹਨਤ ਤਾਂ ਕਰਨੀ ਆ ਭਰਾ ਨੇ ਸੋਨੂੰ ਨੇ ਵੀ। ਲੈ ਬਈ ਨਾਗ ਹੋ ਗਏ, ਤੁਹਾਨੂੰ ਦੱਸ ਦਈਏ ਇੱਕ ਦੋ ਤਿੰਨ ਤੇ ਤਿੰਨ ਛੇ ਨਾਗ ਹੋ ਗਏ, ਤੇ ਟਾਈਮ ਹੋ ਗਿਆ ਜਿਹੜਾ ਛੇ ਵੱਜ ਗਏ ਤੇ ਪਚਵੰਜਾ ਮਿੰਟ। ਸੋਨੂੰ ਤੇਰਾ ਵੇਣੇ ਅੱਜ ਕਿੰਨਾ ਜਾਊਗਾ ਰੇਟ?
ਹੈ।
ਕਿੰਨਾ ਰੇਟ ਜਾਊਗਾ?
ਥੋੜੀ ਤਿੰਨ ਸਾਢੇ ਤਿੰਨ ਹੈਗਾ ਕਿ ਨਹੀਂ ਹੈਗਾ ਨਾ ਆਪਾਂ ਤਿੰਨ ਸਾਢੇ ਤਿੰਨ।
ਹਾਂ ਹੈਂ, ਤਿੰਨ ਸਾਢੇ ਤਿੰਨ ਸੌ, ਤਿੰਨ ਕੁ ਸੌ ਤੱਕ ਤਾਂ ਜਾ ਵੜਦਾ, ਸਾਢੇ ਤਿੰਨ ਸੌ ਵੀ ਕਿਤੇ ਕਿਤੇ ਜਾ ਵੜਦਾ।
ਉਹ ਤਾਂ ਤੂੜੀ ਆਮ ਹੋ ਗਈ ਯਾਰ,
ਹਾਂ ਨਹੀਂ ਅੰਦਾਜ਼ਾ ਤੂੰ ਬੰਦੇ ਵੇਖ ਕੇ ਤੇ ਟਰਾਲੀਆਂ ਵੇਖ ਕੇ ਲਾ ਨਾ ਵੀ ਬੰਦੇ ਕਿੰਨੇ ਕੁ ਲੱਗਦੇ ਆ। ਵਿੱਚ ਲੇਬਰ ਵਾਲੇ ਵੀ ਆ, ਇੱਧਰ ਵੀ ਲੇਬਰ ਵਾਲੇ ਖੜੇ, ਇੱਧਰ ਉੱਧਰ ਵੀ ਖੜੇ ਆ।
ਕੋਈ ਆਏ ਵੀ ਜਾਂਦੇ ਆ।
ਤੇ
ਬਸ ਤਿੰਨ ਸਾਢੇ ਤਿੰਨ ਦੇ ਵਿੱਚ ਵੇਚਿਆ
ਲੈ ਸੋਨੂੰ ਨੇ ਤਾਂ ਲਾਤਾ ਬਈ ਅੰਦਾਜ਼ਾ, ਕਹਿੰਦਾ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਵਿੱਚ ਵਿੱਚ ਕਹਿੰਦਾ ਮੈਨੂੰ ਲੱਗੀ ਜਾਂਦਾ ਵੀ ਰੇਟ ਜਿਵੇਂ ਰਹੂਗਾ। ਤੇ ਬਾਕੀ ਦੇਖਦੇ ਆ ਇਹ ਸੈਟਿੰਗ ਸ਼ੂਟਿੰਗ ਕਰੀਏ। ਸੋਨੂੰ ਤੈਨੂੰ ਛੰਟਣ ਛੁੰਟਣ ਦੀ ਤਾਂ ਮੈਂ ਲੋੜ ਹੀ ਨਹੀਂ ਪੈਂਦੀ, ਤੂੰ ਤਾਂ ਚੀਜ਼ ਹੀ ਪਹਿਲਾਂ ਹੀ ਉਹ ਜਿਹੀ ਲਿਆਉਂਦਾ ਨਾ।
ਨਾ ਮੈਂ ਸਾੜ ਕੇ ਲੈਣਾ ਬਾਈ,
ਤੂੰ ਪਹਿਲਾਂ ਛਾਂਟ ਕੇ ਲਿਆਉਂਦਾ ਨਾ। ਨਹੀਂ ਇੱਥੇ ਕਈ ਰੇਹੜੀਆਂ ਜਿਹੀ ਵਾਲੇ ਖੜੇ ਹੁੰਦੇ ਆ, ਛਾਂਟਾ ਛਡਾਈ ਇੱਥੇ ਆ ਕੇ ਕਰ ਦਿਓ, ਇਕੱਠਾ ਲਿਫਾਫਾ ਚੱਕ ਦਿਓ ਉਹਦੇ ਚੋਂ ਕੋਈ।
ਮੈਂ ਨਹੀਂ ਕਰਦਾ ਭਰਾਵਾ,
ਤੂੰ ਅੱਡ ਹੀ ਲਿਆਉਂਦਾ ਪਹਿਲਾਂ, ਤੂੰ ਪਹਿਲਾਂ ਮਹਿੰਗੀ ਲਿਆਉਂਦਾ ਨਾ।
ਕੋਈ ਮੁੜ ਕੇ ਵੇਚ ਕੇ ਆਂਦਾ ਸੌਦਾ ਛੇਤੀ।
ਹੂੰ ਅੰਗਰੇਜ਼ ਔਲਖ ਗੁੱਡ ਮਾਰਨਿੰਗ।
ਆ ਡੋਗੀ ਨਹੀਂ ਆਇਆ,
ਡੋਗੀ ਨਹੀਂ ਅੱਜ ਲਿਆਂਦਾ ਯਾਰ,
ਉਹ ਜਮਾਂ ਹੀ ਗੰਜਾ ਕਰ ਦਿੱਤਾ ਉਹਨੂੰ।
ਉਹ ਨਾ ਗਰਮੀ ਆ ਗਈ ਸੋਨੂੰ ਯਾਰ ਤਾਂ ਕਰਕੇ।
ਅੱਛਾ
ਯਾਰ ਨਾ ਲੋਕੀ ਇੱਕ ਚੀਜ਼ ਭਾਲਦੇ, ਇੱਕ ਤਾਂ ਚੀਜ਼ ਕਹਿੰਦੇ ਨਹੀਂ, ਇੱਕ ਤਾਂ ਚੀਜ਼ ਵਧੀਆ ਹੋਵੇ, ਇੱਕ ਰੁਪਈਏ ਵੀ ਨਾ ਲੱਗਣ।
ਕੀ ਵਿਹਲਾ? ਹਾਂ ਸਹੀ ਗੱਲ ਆ, ਇੱਕ ਪੈਸੇ ਵੀ ਨਹੀਂ ਛੇਤੀ ਕੋਈ ਦਿੰਦਾ।
ਹੈਂ ਹਾਂ ਵੀ ਜੇ ਅਗਲੇ ਨੂੰ ਕਹਿ ਦੇ ਵੀ ਯਾਰ ਵੀ ਆਹ ਤਾਂ ਚੀਜ਼ ਬਈ ਇੰਨੇ ਦੀ, ਤਿੰਨ ਚਾਰ ਵੈਰਾਈਟੀਆਂ ਰੱਖਾਂਗੇ ਫਿਰ ਅਗਲਾ ਆਪੇ ਰੇਟ ਲਾਉਂਦਾ। ਜੇ ਤੇਰੇ ਕੋਲ ਇੱਕ ਹੀ ਵੈਰਾਈਟੀ ਆ ਨਾ ਤੇ ਵੱਧ ਅਲਮਾ ਦਾ ਇੰਨੇ ਦੇਣੇ ਆ, ਫਿਰ ਅਗਲੇ ਨੂੰ ਉਹ ਜਿਹੀ ਚੀਜ਼ ਤਾਂ ਹੀ ਕੱਪੜੇ ਵਾਲੇ ਐਂ ਕਰਦੇ ਆ।
ਤੂੰ ਕੱਪੜੇ ਵਾਲੇ ਭੈਣ ਪੰਜ ਸੌ ਚੀਜ਼ ਦਾ ਪੰਦਰਾਂ ਸੌ ਮੰਗ ਕੇ ਬਹਿ ਜਾਂਦੇ ਪਹਿਲਾਂ ਹੀ।
ਜੇ ਉਹ ਉੱਥੇ ਉਹ ਉਹ ਤਾਂ ਮੰਗਦੇ ਆ, ਉਹਨਾਂ ਦਾ ਦਿਮਾਗ ਬਹੁਤ ਹੁੰਦਾ ਵੀ ਜੇ ਇੱਕ ਸ਼ਰਟ ਵਿਖਾਤੀ ਤੈਨੂੰ ਸੋਨੂੰ ਨੇ ਹਜ਼ਾਰ ਦੀ ਆ ਬਾਈ, ਜੇ ਸੋਨੂੰ ਨੇ ਕਿਹਾ ਤਾਂ ਅੱਠ ਸੌ, ਅੱਠ ਸੌ ਵਾਲੀ ਪਈ ਉਹ ਵੀ ਵਿਖਾ ਦਿੰਦੇ ਆਹ ਲੈ ਲਾ, ਇਹ ਤਾਂ ਨਹੀਂ ਅਸੀਂ ਲੈਣੀ ਗੀ। ਫਿਰ ਉਹ ਕਹਿੰਦੇ ਬਾਈ ਹਜ਼ਾਰ ਭਰੋ, ਜੇ ਕਹਿੰਦੇ ਵੀ ਇਹ ਤਾਂ ਬਾਈ ਪੰਜ ਸੌ ਦੀ ਮਿਲ, ਨਹੀਂ ਨਹੀਂ ਸੇਮ ਚੀਜ਼ ਸਾਡੇ ਕੋਲੇ ਪੰਜ ਸੌ ਦੀ ਵੀ ਪਈ ਆ, ਉਹ ਵਿਖਾਉਂਦੇ। ਫਿਰ ਅਗਲਾ ਬੋਲਦਾ ਨੀਗਾ, ਕਹਿੰਦੇ ਦਿਮਾਗ ਨਾ ਕੰਮ।
ਬਿੱਟੂ ਟਹਿਲਪੁਰਾ, ਜਸਪ੍ਰੀਤ। ਹੁਣ ਇਹ ਕਿਸਾਨਾਂ ਦਾ ਵੱਸ ਨਹੀਂ ਚੱਲਦਾ, ਕਿਸਾਨਾਂ ਕੋਲੇ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਜੇ ਮੰਨ ਕੇ ਚੱਲ ਵੀ ਕੋਈ ਚੀਜ਼ ਮੰਦੀ ਹੋ ਜਾਂਦੀ ਸਬਜ਼ੀ ਦੇ ਵਿੱਚ, ਇੱਥੇ ਵੀ ਕਹਿ ਦੇਣ ਬਈ ਆਹ ਟਮਾਟਰ ਅਸੀਂ ਤਾਂ ਮੰਗਦੇ ਪੰਦਰਾਂ, ਜੇ ਅਗਲਾ ਕਹਿੰਦਾ ਮੈਂ ਦਸ ਦਿਨਾਂ, ਦਸ ਵਾਲੇ ਉਹ ਪਏ ਬਈ, ਜੇ ਕਹਿ ਹੈਂ ਜੇ ਅਗਲਾ ਕਹਿੰਦਾ ਮੈਂ ਪੰਜ ਦਿਨ, ਪੰਜ ਵਾਲੇ ਵੀ ਆ ਪਏ ਬਈ, ਤਿੰਨ ਚਾਰ ਬਣਾ ਕੇ ਲਿਆਵੇ।
ਨਹੀਂ, ਅੱਜ ਮੈਂ ਅੱਜ ਮਹਿੰਗਾ ਤਾਂ ਨਹੀਂ ਟਮਾਟਰ। ਅੱਜ ਟਮਾਟਰ ਆ ਟਮ ਨਹੀਂ, ਖੀਰਿਆਂ ਦਾ ਮੈਂ ਕਿਹਾ ਪੰਜ ਰੁਪਏ ਵਾਲੇ ਵੀ ਆ। ਆ ਖੜੇ ਆ, ਦਿਖਾ ਦੇ ਪੰਜ ਰੁਪਏ ਵਾਲੇ।
ਹਾਂ ਹੈ, ਉਹ ਹੈਗੇ ਆ। ਹਾਂ, ਇਹ ਲਿਆਂਦੇ ਅੱਜ ਪੰਜਾਂ ਵਾਲੇ।
ਹਾਂ,
ਇਹ ਅੱਡ ਕਾਹਤੋਂ ਕੱਢੀ ਫਿਰਦਾ ਫਿਰ? ਛਾਂਟ ਤੇ ਕਿਉਂ ਇਹੋ ਜਿਹੇ ਸੀ? ਇਹ
ਖਰਾਬ ਨਿਕਲ ਗਈ।
ਖਰਾਬ ਨਿਕਲ, ਚੱਲ ਕੋਈ ਕੋਈ ਚੀਜ਼ ਤੈਨੂੰ ਵੀ ਖਰਾਬ ਨਿਕਲਣੀ ਚਾਹੀਦੀ।
ਕੱਲ ਦੀ ਆ, ਐ ਖਰਾਬ ਹੋ ਜਾਂਦੀ ਸਬਜ਼ੀ।
ਚੱਲ ਉਹ ਵੇਖ ਜਾਣੀ ਹੁਣ ਤਾਂ ਯਾਰ, ਖਰਾਬ ਹੁੰਦੀ ਨਹੀਂ ਆਹ ਮੌਸਮ 'ਚ ਤਾਂ। ਹੁਣ ਤਾਂ ਮੌਸਮ ਦਾ ਫਰਕ ਆ, ਹੁਣ ਕਿਹੜੀ ਗਰਮੀ ਹੈ ਯਾਰ, ਐਡੀ ਹੈ ਨਹੀਂ ਗਰਮੀ ਹੁਣ।
ਉਹ ਨਹੀਂ, ਗਰਮੀ ਬਹੁਤ ਆ ਬਾਈ।
ਮੈਂ ਸਬਜ਼ੀ ਤਾਂ ਸਾਰੀ ਲਾਈ ਬੈਠਾ ਘਰੇ, ਕਰੇਲੇ ਲਈ ਜਾਂਦੇ ਇਕੱਲੇ, ਹੋਰ ਕੁਛ ਨਹੀਂ ਲੱਗਿਆ। ਖਾਲਸਾ ਜੀ ਅੱਜ ਪਹੁੰਚ ਚੁੱਕੇ ਨੇ ਜੀ। ਹੈਂ, ਆ ਜਾਓ ਕਰਾਂ ਦੀ ਵੇਖੀਏ ਪਹਿਲਾਂ ਬੋਲੀ ਬੋਲੀ।
ਕੱਦੂ
ਤੇ ਛੇ ਵੱਜ ਗਏ ਤੇ ਅਠਵੰਜਾ ਮਿੰਟ, ਤੇ ਮਿੰਟ ਰਹਿ ਗਏ ਦੋ। ਕਿਵੇਂ ਤੁਹਾਨੂੰ ਕੱਦੂ ਕਿਵੇਂ?
ਕੱਦੂ ਨਹੀਂ ਲੱਗਦੀ,
ਕੱਦੂ ਯਾਰ ਫੁੱਲ ਜੇ ਲੱਗੇ ਹਲੇ ਤਾਂ ਬਣ ਜਾਣਗੇ।
ਉਹਨੂੰ ਕੱਚੀ ਰੱਸੀ ਪਾ ਕੇ
ਕੱਚੀ ਲੱਸੀ, ਕੱਚੀ ਲੱਸੀ ਨਾਲ ਬਣ ਜਾਣਗੇ ਵਧੀਆ।
ਮੈਂ ਕਿਹਾ ਫਲ ਵੇਖੋ ਲੱਗਦਾ।
ਹਾਂ ਹਾਂ। ਹੋਰ ਜੀ ਕਿੰਨਾ ਲਿਆਂਦਾ ਕੱਟਾ ਫਿਰ ਅੱਜ?
ਲਾ ਤਾਂ ਚਾਰ ਸੌ
ਕਿੰਨੇ ਲਾਤੇ ਸਵੇਰੇ ਸਵੇਰੇ? ਚਾਰ ਸੌ ਰੁਪਈਆ ਲਾਦਾ ਬਾਈ। ਚੱਲ ਸਹੀ ਮਿਲ ਗਏ। ਇਹ ਤੀਹ ਕਿਲੋ ਵਾਲਾ ਲੱਗਦਾ ਮੈਨੂੰ ਤਾਂ, ਬੱਤੀ।
ਬੱਤੀ ਕਿਲੋ ਗੁਰਦੁਆਰੇ ਵਾਸਤੇ ਲੈਣੇ ਸੀ।
ਚਲੋ ਵਧੀਆ ਜੀ।
ਮੈਂ ਚੱਲ ਲੈ ਬਾਬਾ ਇੰਨਾ ਸੇਵਾ।
ਕਿੰਨੇ ਬਹਿ ਗਏ ਆਪਾਂ ਨੂੰ? ਚਾਰ ਸੌ ਦੇ ਹਿਸਾਬ ਨਾਲ ਬੱਤੀ ਕੀ ਰੇਟ ਬਹਿ ਗਏ? ਚਾਰ ਸੌ ਵੰਡੋ ਬੱਤੀ, ਸਾਢੇ ਕੁ ਬਾਰਾਂ ਰੁਪਈਏ ਬਹਿ ਗਏ। ਜਾਇਜ਼ ਆ ਰੇਟ, ਸਹੀ ਹੈ ਜੀ, ਵਧੀਆ ਮਿਲ ਗਏ।
ਹਾਂ ਵੀ ਮੁੱਕ ਚੱਲਾਂਗੇ।
ਹਾਂ, ਆ ਜਾਓ ਕਰਾ ਜੀ, ਵੇਖੀਏ ਬੋਲੀ।
ਬਿਲਕੁਲ ਯਾਰਾ।
ਹਾਂ ਸੈੱਟ ਆ। ਅਜਮੇਰ ਸਿੰਘ ਭੁੱਲਰ, ਰਤਨੜੀ ਸਮਾਣਾ, ਗੁੱਡ ਮਾਰਨਿੰਗ। ਆ ਵੇ ਲੋ ਬਾਈ, ਰੇਟ ਜਿਹੜੇ ਪਿਆਜ਼ ਦੇ ਵੀ ਸਾਢੇ ਬਾਰਾਂ, ਇਹ ਸੀਕਰ ਵਾਲਾ ਹੋਊਗਾ, ਸੀਕਰ ਵਾਲਾ ਪਿਆਜ਼ ਸੀ ਹਨਾ।
ਮੈਂ ਵੀਹ ਰੁਪਏ ਲੈ ਆਇਆ ਨਾਸ਼ਤਾ
ਤੂੰ ਵੀ ਕਿਹੜੇ ਹਿਸਾਬ ਨਾਲ ਲਿਆ ਸਰਾ? ਨਾਸਿਕ ਦਾ ਰੇਟ ਹੀ ਸਤਾਰਾਂ ਅਠਾਰਾਂ ਮੰਡੀ 'ਚ, ਤੇ ਬਾਰਾਂ ਤੂੰ ਕਾਹਤੋਂ ਪਾਉਂਦਾ ਹੁੰਦਾ ਯਾਰ?
ਬਾਹਰੋਂ ਪਾਇਆ।
ਉਹੀ ਤਾਂ ਚੀਜ਼ ਬਚਣੀ ਹੁੰਦੀ ਹੈ ਫਿਰ, ਇਹੀ ਤੂੰ ਤੀਹ ਵੇਚੇਗਾ, ਤੂੰ ਰੇਟ ਵਧਾਉਣਾ ਜਾ ਕੇ। ਖੁਸ਼ ਹੋ ਗਿਆ ਹੁਣ। ਆ ਜਾ ਕਰਾਂ ਬਈ ਬੋਲੀ ਵੇਖ ਕੇ।
ਦਾਦੀ ਪਹਿਲੀ ਬੋਲੀ ਕਿੰਨੇ ਦੀ ਹੋਈ?
ਹਾਂ ਹਾਂ, ਜਾ ਰਾਜਾ ਤੂੰ ਵੇਖ ਹੀ ਲੈਨੇ ਆ। ਲੈ ਬਈ
ਉਹ ਜਾਊਗਾ ਜਿਹਦਾ ਹੈਗਾ, ਨਹੀਂ ਜਾਂਦਾ। ਕਿੰਨੇ ਹੋ ਗਏ ਬਾਈ?
ਹੋ ਗਿਆ ਟਾਈਮ ਬਸ ਕੇਵਲ ਛੇ ਵੱਜ ਗਏ, ਸੱਤ ਵੱਜ ਗਏ ਪੂਰੇ।
ਕਿੰਨੀ ਡਾਲੀ ਵੀਰੇ? ਬਾਈ ਗਿੱਲੀ ਗੁੱਲੀ ਤਾਂ ਨਹੀਂ ਉੱਤੇ? ਹਾਂ, ਤਾਂ ਹੀ ਪੁੱਛਿਆ ਨਾ ਮੈਂ ਤੈਨੂੰ, ਧਰ ਧੁਰ ਪਈ ਆ, ਕਣੀਆਂ ਕਣੀਆਂ ਪਈਆਂ।
ਹੂੰ
ਬੋਲੋ ਬਾਈ। ਦੋ ਸੌ ਰੁਪਿਆ, ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਹਾਂਜੀ, ਸੱਤਰ, ਦੋ ਸੌ ਸੱਤਰ ਰੁਪਏ। ਬੋਲਣਾ ਬਾਈ ਕਿੰਨੇ? ਪਝੱਤਰ, ਨਹੀਂ ਟੁੱਟੀ ਨਹੀਂ, ਅੱਸੀ, ਦੋ ਸੌ ਅੱਸੀ ਰੁਪਏ। ਬੋਲਾਂਗੇ ਨੇ ਦੋ ਸੌ ਅੱਸੀ ਰੁਪਏ। ਬਾਈ ਕਿਹਦੀ ਆ?
ਲੈ ਬਾਈ, ਦੋ ਸੌ ਤੇ ਅੱਸੀ ਰੁਪਈਆ ਜਿਹੜਾ ਰੇਟ ਹੋ ਗਿਆ ਜੀ। ਤੇ ਤਰੀਕ ਹੋ ਗਈ, ਇੱਥੇ ਤਰੀਕ ਲਿਖ ਦੇ ਯਾਰ, ਤਰੀਕ ਭੁੱਲ ਜਾਈਦਾ ਹਨਾ। ਸੱਤ ਸੱਤ ਮਈ। ਸੋਨੂੰ ਪੁੱਛੀ ਜਾਂਦਾ ਕਿੰਨੀ ਹੋ ਗਈ?
ਦੋ ਸੌ ਰੁਪਿਆ, ਦੋ ਸੌ, ਪੰਜ,
ਓਏ ਦੋ ਸੌ ਅੱਸੀ ਆਇਆ।
ਪੰਦਰਾਂ, ਵੀਹ। ਗਿੱਲੀ ਗੁੱਲੀ ਤਾਂ ਨਹੀਂ ਬਾਈ? ਬੋਲੋ ਜੀ। ਕਿਉਂ ਤਾਂ ਪੁੱਛਦੇ ਆ ਕਿ ਘਰਾਂ ਚੋਂ ਬਾਹਰੋਂ ਲਿਆਉਂਦੇ ਆ, ਕਣੀਆਂ ਕੁਣੀਆਂ ਪਈਆਂ ਇੱਥੇ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ। ਬੋਲਾਂਗੇ ਨੇ ਤਿੰਨ ਸੌ ਜੀ। ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ। ਬੋਲਾਂਗੇ ਨੇ ਤਿੰਨ ਸੌ ਵੀਹ ਰੁਪਏ ਇੱਕ ਯਾਰ।
ਲੈ ਬਾਈ, ਤਿੰਨ ਸੌ ਤੇ ਵੀਹ ਰੁਪਈਏ। ਇੱਕ ਵਿਕੀ ਆ ਦੋ ਸੌ ਅੱਸੀ ਰੁਪਈਏ ਤੇ ਇੱਕ ਵਿਕੀ ਤਿੰਨ ਸੌ ਤੇ ਵੀਹ ਰੁਪਈਏ ਬਾਈ ਹਨਾ। ਨਗ ਖੜੇ ਆ ਇੱਕ, ਦੋ, ਤਿੰਨ ਤੇ ਦੋ, ਪੰਜ ਨਗ ਬਾਈ। ਆ ਜਾਓ ਕਰਾਂ ਦੀ
ਆ ਕਾਕੇ ਗਿੱਲੀ ਗੁੱਲੀ ਬਾਈ
ਵੇਖੀ
ਆ ਕਿਵੇਂ ਆ? ਤਾਂ ਹੀ ਪੁੱਛਿਆ ਨਾ ਫਿਰ ਤੈਨੂੰ ਬਾਈ। ਨਿਕਲੂਗੀ ਮਾੜੀ ਮੋਟੀ, ਵੇਖ ਕੇ ਬੋਲੀ ਦੋ, ਮੁੜ ਕੇ ਰੌਲਾ ਨਹੀਂ ਪੈਂਦਾ ਬਾਈ ਉੱਥੇ।
ਲੈ ਲੈ
ਬੋਲੋ ਜੀ।
ਹੈਗੀ ਹਨਾ।
ਢਾਈ ਸੌ ਰੁਪਿਆ, ਢਾਈ ਸੌ ਪਚਵੰਜਾ, ਦੋ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨਾ, ਦੋ ਸੌ ਪਚਾਨਵੇਂ ਰੁਪਏ ਬਾਈ ਜੀ।
ਦੋ ਸੌ ਤੇ ਪਚਾਨਵੇਂ ਰੁਪਈਏ ਨੂੰ ਆ ਵੈਗੀ ਬਾਈ। ਲੈ ਬਾਈ, ਇੱਕ ਵਿਕੀ ਆ ਦੋ ਸੌ ਅੱਸੀ, ਇੱਕ ਦੋ ਸੌ ਪਚਾਨਵੇਂ ਤੇ ਇੱਕ ਤਿੰਨ ਸੌ ਵੀਹ ਰੁਪਈਏ। ਆਜੋ ਕਰਾਂ ਦੀ ਬਾਈ। ਹਾਂ, ਉਹ ਇੱਕ ਤਿੰਨ ਸੌ ਵੀਹ ਵੀ ਆ।
ਠੀਕ ਆ ਬਾਈ, ਬਿੱਲੀ ਗੁੱਲੀ ਬੋਲੋ ਜੀ। ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਵੀਹ, ਤੀਹ, ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਰੁਪਏ ਬਾਈ ਜੀ। ਆ ਜਾ ਤੇਰਾ
ਠੀਕ ਆ, ਤਿੰਨ ਸੌ ਰੁਪਈਏ ਨੂੰ ਜਿਹੜੀ ਆ ਵੈਗੀ ਆ ਬਾਈ, ਤਿੰਨ ਸੌ ਵੀਹ ਰੁਪਈਏ ਯਾਰ ਉੱਤੇ ਲਿਖਣ ਵਾਲਾ ਰਹਿ ਗਿਆ। ਖੜ ਜਾਓ, ਖੜ ਜਾਓ, ਖੜ ਜਾਓ। ਤਿੰਨ ਸੌ ਤੇ ਵੀਹ ਲੈ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ।
ਇਹ ਵੀ ਤੇਰੇ ਯਾਰ ਆ ਗਿਆ ਅੱਜ। ਬੋਲੋ ਜੀ। ਢਾਈ ਸੌ ਰੁਪਿਆ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂ ਬਾਈ ਨੇ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਾਂਗੇ ਨਾ, ਤਿੰਨ ਸੌ ਪੰਜ ਬਈ ਕਿੱਥੇ ਜਾਂਦੇ
ਨੱਬੇ ਕਰਦੇ। ਤਿੰਨ ਸੌ।
ਤਿੰਨ ਸੌ ਤੇ ਪੰਜ ਰੁਪਈਏ ਬਾਈ। ਲੈ ਬਾਈ, ਅੱਜ ਰੇਟ ਜਿਹੜੇ ਦੋ ਸੌ ਅੱਸੀ, ਪਚਾਸੀ, ਨੱਬੇ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ ਰੇਟ ਜਿਹੜੇ ਇਹ ਚੱਲੀ ਜਾਂਦੇ ਆ ਜੀ। ਤੇ ਜਾਲੀ ਵਾਲੀਆਂ ਟਰਾਲੀਆਂ ਆ ਗਈਆਂ ਤਿੰਨ, ਜਿਹੜੇ ਜਾਲੀ ਵਾਲੀਆਂ ਟਰਾਲੀਆਂ ਦਾ ਰੇਟ ਪੁੱਛਦੇ ਹੁੰਦੇ ਆ ਨਾ। ਹੋਰ ਬਾਈ ਠੀਕ ਆ? ਕੀ ਹਾਲ ਆ ਬਾਈ? ਠੀਕ ਆ। ਚਲੋ ਬਾਈ, ਆ ਜਾਓ ਕਰਾਂ ਦੀ ਜਾਲੀ ਵਾਲੀ ਟਰਾਲੀ ਦਾ ਰੇਟ ਵਿਖਾਉਣੇ ਆ ਜੀ।
ਕਿਵੇਂ ਬਿੱਲ ਬਾਈ?
ਹਾਂ, ਖੜਾ ਏ ਢਿੱਲਾ ਆ,
ਪਾਲਾ ਲੱਗਦਾ
ਢਿੱਲਾ ਆ।
ਆ। ਠੀਕ ਆ ਬਾਈ, ਕਿੱਥੇ ਕੰਤਾ ਕੰਤੇ ਤੂੜੀ ਲਾਈ ਬਾਈ।
ਜਾਲੀ ਵਾਲੀ ਟਰਾਲੀ
ਆ ਲੈ ਵੀਰਾ, ਜਿੱਥੇ ਮਰਜ਼ੀ ਕਰ। ਲਓ ਜੀ, ਬੋਲੋ ਬੋਲੋ। ਹੈ ਦੋ ਸੌ, ਦੋ ਸੌ ਰੁਪਈਆ ਜੀ, ਦੋ ਸੌ, ਦੋ ਸੌ, ਦੋ ਸੌ ਪੰਜ ਰੁਪਈਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਈਏ। ਬੋਲਣਾ ਬਈ ਕਿ ਨਹੀਂ? ਦੋ ਸੌ ਸੱਤਰ ਰੁਪਈਏ ਕੰਤੇ।
ਲੈ ਬਾਈ ਦੋ ਸੌ ਤੇ ਸੱਤਰ ਰੁਪਈਏ, ਦੋ ਸੌ ਸੱਤਰ ਰੁਪਈਏ ਬਾਈ ਜਾਲੀ ਵਾਲੀ ਟਰਾਲੀ ਲੱਗ ਗਈ। ਆ ਜਾਓ ਕਰਨ ਦੀ ਪੰਡਾ ਵਾਲੀ ਤੂੜੀ ਬਾਈ।
ਹਾਂ ਬਈ, ਕਿਹਦੀ ਆ? ਬਿੱਲੀ ਗੁੱਲੀ ਦਾ ਨਹੀਂ? ਬੋਲੋ ਜੀ। ਆ ਲੈ ਲਾ। ਢਾਈ ਸੌ, ਢਾਈ ਸੌ, ਢਾਈ ਸੌ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਬੋਲਾਂਗੇ ਨੇ, ਨੱਬੇ, ਦੋ ਸੌ ਨੱਬੇ ਬੋਲਾਂਗੇ ਨੇ, ਦੋ ਸੌ ਨੱਬੇ ਰੁਪਏ ਬਾਈ ਜੀ।
ਦੋ ਸੌ ਤੇ ਨੱਬੇ ਰੁਪਈਏ ਬਾਈ। ਲੈ ਬਾਈ ਆ ਦੋ ਟਰਾਲੀਆਂ ਰਹਿ ਗਈਆਂ ਜਿਨ੍ਹਾਂ ਦੀ ਬੋਲੀ ਹੋਣੀ ਆ ਜੀ, ਜਾਲੀ ਵਾਲੀਆਂ ਟਰਾਲੀਆਂ ਦੋ, ਇਹਨਾਂ ਦਾ ਵੀ ਰੇਟ ਵੇਖ ਲਓ ਹੁਣ। ਬਿੱਟੂ ਟਹਿਲਪੁਰਾ, ਕਰਮਜੀਤ ਸਿੰਘ ਬਾਈ ਕੀ ਹਾਲ ਚਾਲ ਆ, ਅੰਗਰੇਜ਼ ਔਲਖ ਬਾਈ ਕੀ ਹਾਲ ਚਾਲ ਹੈ ਜੀ, ਤੇ ਲਖਵਿੰਦਰ ਦਿਓਲ ਡੇਰਾ ਬਾਬਾ ਨਾਨਕ, ਦਪਿੰਦਰ ਧਾਲੀ ਜੰਟਾ ਯੂ ਐਸ ਤੋਂ live ਬਾਈ ਸਾਢੇ ਨੌ ਵਜੇ, ਪਰਮਜੀਤ ਸੰਧੂ, ਸੁਖਦੇਵ ਸਿੰਘ ਬਾਈ ਕੀ ਹਾਲ ਚਾਲ ਆ, ਹਰਸ਼ ਗਿੱਲ, ਜਸਪ੍ਰੀਤ ਕੌਰ ਸਤਿ ਸ਼੍ਰੀ ਅਕਾਲ ਜੀ, ਤੇ ਸਰਜੀਤ ਸਿੰਘ ਕਾਕਾ ਕਾਕਾ ਕੁਲਵਿੰਦਰ ਸਿੱਧੂ ਬਾਈ ਕੀ ਹਾਲ ਚਾਲ ਆ ਭਰਾਵੋ, ਠੀਕ ਠਾਕ ਆ? ਆ ਜਾਓ ਬਾਈ, ਲਾਸਟ ਟਰਾਲੀਆਂ ਰਹਿ ਗਈਆਂ ਦੋ ਜਾਲੀ ਵਾਲੀਆਂ ਜੀ। ਪਰਾਂ ਦੀ ਜਾਣਾ ਪੈਣਾ ਯਾਰ ਘੁੰਮ ਕੇ। ਇਹ ਮਤਲਬ ਜੋੜੇ ਦੀ ਬੋਲੀ ਕਰਨੀ ਹੈ, ਜੋੜੇ ਦੀ ਕਰਨੀ ਪਊਗੀ,
ਬਾਈ ਜੋੜੇ ਦੀ ਕਰਨੀ ਕਿ ਅੱਡੋ ਦੀ ਕਰਨੀ ਜੀ? ਪੰਡ ਚਕਾਓਗੇ ਨਾ ਬਾਈ?
ਮੜੇ ਗਾਂ ਗਾਂ ਪਰ ਯਾਰ ਬਈ ਯਾਰ
ਚਕਾਉਣਗੇ ਬਾਈ। ਹੋਰ ਲਾ ਲਾ ਬਾਈ।
ਇਕੱਠੀਆਂ ਦੀ ਕਰਨੀ।
ਜੋੜਾ
ਜੋੜਾ ਆ ਜਾ ਆ ਜਾ ਆ ਜਾ।
ਹੈ ਆ ਗਾਂ ਨੂੰ ਪਿੱਛੇ ਨੂੰ ਵੜਦਾ।
ਦੋ ਸੌ ਰੱਖ ਬਈ ਦਾ।
ਚੱਕ।
ਦੋ ਸੌ ਰੁਪਿਆ ਜੋੜੇ ਦਾ, ਦੋ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੰਤਾਲੀ, ਢਾਈ ਸੌ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਬੋਲਾਂਗੇ ਨੇ। ਦੋ ਸੌ ਸੱਤਰ ਵੀ ਆ ਜਾ ਬਈ ਓਏ।
ਚੱਕ ਲੈ ਬਈ, ਦੋ ਸੌ ਤੇ ਸੱਤਰ ਰੁਪਈਏ ਨੂੰ ਵਿਕ ਗਿਆ। ਦੋਵੇਂ ਇਕੱਠੀਆਂ ਦੀ ਬੋਲੀ ਹੋ ਗਈ ਆ ਜੀ ਜਿਹੜੀ ਦੋ ਸੌ ਤੇ ਸੱਤਰ ਰੁਪਏ। ਲੈ ਬਾਈ, ਇਹਨਾਂ ਦੋਵਾਂ ਇਕੱਠੀਆਂ ਦੀ ਬੋਲੀ ਹੋਈ ਸੀ ਜਿਹੜੀ ਦੋ ਸੌ ਸੱਤਰ ਰੁਪਈਏ ਨਾ, ਜੋੜਾ ਇਕੱਠਾ ਹੀ ਵਿਕ ਗਿਆ ਜੀ। ਤੇ ਨਾਗ ਅੱਜ ਕਾਫੀ ਆਏ ਸੀਗੇ ਬਾਈ, ਤੁਹਾਨੂੰ ਦੱਸ ਦਿੰਦੇ ਆ ਵੀ ਨਾਗ ਘੱਟੋ ਘੱਟ ਸੀਗੇ ਅੱਜ ਯਾਰ ਅੱਠ ਸੱਤ ਅੱਠ ਨਾਗ ਹੋਣਗੇ ਬਾਈ ਇੰਨੇ ਕੁ ਤਾਂ। ਗੁਰਜੀਤ ਸੰਧੂ ਬਾਈ, ਕੀ ਹਾਲ ਚਾਲ ਆ? ਸੁਖਦੇਵ ਸਿੰਘ ਠੀਕ ਠਾਕ ਆ? ਵੀਡੀਓ ਸ਼ੇਅਰ ਕਰਦੇ ਦੱਬ ਕੇ। ਅੱਜ ਜਿਹੜਾ ਸਿਰਾ ਰੇਟ ਰਿਹਾ ਜੀ ਤਿੰਨ ਸੌ ਵੀਹ ਰੁਪਈਏ ਤੇ ਦੋ ਸੌ ਸੱਤਰ ਘੱਟੋ ਘੱਟ ਰੇਟ, ਦੋ ਸੌ ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ। ਔਨ ਐਵਰੇਜ ਰੇਟ ਦੀ ਗੱਲ ਕਰੀਏ ਦੋ ਸੌ ਅੱਸੀ ਪਚਾਸੀ ਰੁਪਈਏ ਔਨ ਐਵਰੇਜ ਰੇਟ ਜਿਹੜਾ ਅੱਜ ਚੱਲਿਆ। ਜਿਹੜੀ ਜ਼ਿਆਦਾ ਤੂੜੀ ਵਿਕੀ ਆ ਬਾਈ ਦੋ ਸੌ ਪਚੱਤਰ, ਅੱਸੀ, ਪਚਾਸੀ ਲਾ ਲਓ ਤੁਸੀਂ। ਪ੍ਰਿਤਪਾਲ ਸਿੰਘ, ਕੀ ਹਾਲ? ਠੀਕ ਆ ਬਾਈ? ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ। ਸਬਜ਼ੀ ਮੰਡੀ ਦੀ ਵੀਡੀਓ ਆਪਣੀ ਕੱਲ ਨੂੰ ਆਉਣੀ ਆ ਜੀ, ਅੱਜ ਥੋੜਾ ਜਿਹਾ ਕੰਮ ਸੀਗਾ ਜ਼ਰੂਰੀ ਹੈ ਨਾ, ਤੇ ਸਬਜ਼ੀ ਮੰਡੀ ਦੀ ਵੀਡੀਓ ਕੱਲ ਨੂੰ ਜਿਹੜੀ ਰਿਕਾਰਡ ਕਰਾਂਗੇ ਜੀ। ਕੱਲ ਨੂੰ ਰੇਟ ਜਿਹੜੇ ਤਾਜ਼ੇ ਤਾਜ਼ੇ ਵਿਖਾਵਾਂਗੇ ਬਾਈ। ਧੰਨਵਾਦ ਜੀ ਬਹੁਤ ਬਹੁਤ।